ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala ਤੇ ਮੈਂ ਪਹੁੰਚਿਆ ਸੀਗਾ ਪੀ ਡੀ ਐਫ ਐਮ ਮੇਲੇ ਦੇ ਜਗਰਾਉਂ ਤੇ, ਜਿੱਥੇ ਬਹੁਤ ਸਾਰੀਆਂ ਐਗਜੀਬਿਸ਼ਨਾਂ ਲੱਗੀਆਂ। ਇਸੇ ਦੌਰਾਨ ਮੇਰੇ ਨਾਲ ਬਾਈ ਜੀ ਨੇ, ਉਹ ਦੱਸਣਗੇ ਆਪਦੇ ਇੰਪਲੀਮੈਂਟ ਬਾਰੇ ਤੇ ਇਹਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਤੇ ਤੁਹਾਡਾ ਨਾਮ ਕੀ ਹੈ ਬਾਈ ਜੀ?
ਅਮਿਤ ਕੋਠਾਰੀ, ਮਹਾਰਾਸ਼ਟਰ,
ਅੱਛਾ, ਮਹਾਰਾਸ਼ਟਰ ਤੋਂ ਜੀ ਤੁਸੀਂ?
ਨਾਗਪੁਰ ਨੀਅਰ ਬਾय Hinganghat.
ਨਾਗਪੁਰ। ਅੱਛਾ ਜੀ। ਤੇ ਬਾਈ ਜੀ, ਤੁਹਾਡੇ ਫਰਮ ਦਾ ਨਾਮ ਕੀ ਹੈ ਜੀ?
ਆਪਣਾ RANDHIR GROUP ਤੋਂ ਜੀ, ਸੰਗਰੂਰ, ਆਪਣੇ ਵਿਲੇਜ ਘਰਾਚੋਂ ਤੋਂ ਜੀ।
ਅੱਛਾ ਅੱਛਾ
ਅਤੇ ਆਪਾਂ ਸਾਈਲੇਜ ਕਟਰ ਬਣਾਉਂਦੇ ਹੈਗੇ ਫੋਰ ਰੋ।
ਅੱਛਾ, ਸਾਈਲੇਜ ਕਟਰ ਬਣਾਉਣੇ ਇਕੱਲੇ, ਤੇ ਹੋਰ ਵੀ ਪ੍ਰੋਡਕਟ ਬਣਾਉਣੇ ਆ ਵਗੈਰਾ ਜਾਂ?
ਹਾਂਜੀ ਹਾਂਜੀ ਹਾਂਜੀ। ਅਤੇ ਰੋਟਾਵੀਟਰ, ਸੁਪਰ ਸੀਡਰ ਅਤੇ ਜਿਹੜਾ ਆਪਣਾ ਸਾਈਲੇਜ ਕਟਰ ਹੈ, ਥਰੀ ਰੋ ਅਤੇ ਫੋਰ ਰੋ ਸਾਰੇ ਅਵੇਲੇਬਲ ਨੇ ਆਪਣੇ ਕੋਲ।
ਹਾਂਜੀ। ਅੱਛਾ, ਤੁਸੀਂ ਆਪ ਕੰਮ ਕਰਦੇ ਹੋ ਜਾਂ ਸੇ ਮਤਲਬ ਬਣਾਉਂਦੇ ਹੋ ਜਾਂ ਸੇਲ ਕਰਦੇ ਹੋ?
ਅਸੀਂ ਮੈਨੂਫੈਕਚਰ ਹਾਂ ਜੀ ਖੁਦ।
ਮੈਨੂਫੈਕਚਰ ਆ, ਤੁਹਾਡੀ ਆਪਦੀ ਮੈਨੂਫੈਕਚਰਿੰਗ ਆ, ਕੰਪਨੀ ਹੈ?
ਹਾਂਜੀ ਹਾਂਜੀ ਹਾਂਜੀ, ਸਾਡੀ ਆਹ ਆਪਦੀ ਯੂਨਿਟ ਹੈਗੀ।
ਹਾਂਜੀ।
ਅਸੀਂ ਇਸ ਦੇ ਵਿੱਚ ਮਾਡਲ ਤੁਹਾਨੂੰ ਦਿਖਾ ਦਿੰਦੇ ਹੈਗੇ। ਸਾਡੀ ਜਿਹੜੀ ਪੰਜਾਬ ਦੇ ਵਿੱਚ ਨੰਬਰ ਵਨ ਹੈਗਾ, ਸਾਡਾ ਰਿਵਰਸ ਗੇਅਰ ਹੈਗਾ ਇਸ ਮਸ਼ੀਨ ਦੇ ਵਿੱਚ, ਰਿਵਰਸ ਗੇਅਰ ਦੀ ਆਪਸ਼ਨ ਇਹਦੇ ਵਿੱਚ।
ਹਾਂ, ਰਿਵਰਸ ਗੇਅਰ। ਅੱਛਾ, ਤੇ ਬਾਕੀਆਂ ਨਾਲੋਂ ਇਹਦਾ ਡਿਫਰੈਂਸ ਕੀ ਆ?
ਹਾਂਜੀ। ਇਹਦੇ ਵਿੱਚ ਸਾਰਾ ਸਾਰਾ ਹੀ ਹਾਈਡ੍ਰੋਲਿਕ ਸਿਸਟਮ ਹੈ ਜੀ।
ਅੱਛਾ ਜੀ।
ਇਹਦਾ ਆਇਲ ਟੈਂਕ ਆਪਾਂ ਨੇ ਮਸ਼ੀਨ ਦੇ ਵਿੱਚ ਹੀ ਲਿਆ ਹੈਗਾ, ਠੀਕ ਹੈ।
ਅੱਛਾ
ਟਰੈਕਟਰ ਤੋਂ ਆਪਾਂ ਨੇ ਹਟਾਤਾ ਇਹ ਹਾਈਡ੍ਰੋਲਿਕ ਵਾਲਾ ਸਿਸਟਮ, ਇਹਦਾ ਰਹਿ ਗਿਆ।
ਅੱਛਾ, ਇਕੱਲਾ ਇਹਦਾ ਰਹਿ ਗਿਆ, ਇਹ ਤੇਲ ਲਊਗਾ, ਇਹ ਆਪਦਾ ਲਊਗਾ।
ਹਾਂ, ਟਰੈਕਟਰ ਤੋਂ ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਇਹਦਾ।
ਅੱਛਾ,
ਅਤੇ ਤੀਸਰਾ ਪੁਆਇੰਟ ਕੀ ਹੈ ਇਹਦਾ, ਗਰੀਸ ਪੁਆਇੰਟ ਆਪਾਂ ਨੇ ਇੱਕ ਜਗ੍ਹਾ 'ਤੇ ਲਗਾਏ ਨੇ ਸਾਰੇ, ਇੱਕ ਜਗ੍ਹਾ ਦੇ ਉੱਤੇ।
ਗਰੀਸ ਪੁਆਇੰਟ ਇੱਕ ਜਗ੍ਹਾ ਹੋ ਗਏ, ਇੱਕ ਥਾਂ ਰੱਖਤਾ, ਜੇ ਇੱਕ ਥਾਂ ਤੇ ਦੇਤਾ, ਬਾਕੀ ਸਾਰੇ ਚਲਿਆ ਜਾਊਗਾ ਆਟੋਮੈਟਿਕਲੀ।
ਹਾਂ, ਸਾਰੇ ਪੁਆਇੰਟਾਂ ਨੂੰ ਗਰੀਸ ਸਾਰਾ ਚਲਾ ਜਾਊਗਾ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਹੋਰ
ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਆ ਰੀਲਾਂ ਦੇ ਉੱਤੇ ਗੇਅਰ ਬਾਕਸ ਹੁੰਦੇ ਨੇ ਜੀ, ਉਹ ਆਪਾਂ ਨੇ ਹਟਾਤੇ।
ਇਹਨਾਂ ਦੇ?
ਹਾਂਜੀ ਹਾਂ, ਇਹ ਆਪਾਂ ਨੇ ਸਿੱਧਾ ਹਟਾਤੇ।
ਅੱਛਾ
ਇਹਨਾਂ ਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਸੀ, ਇਹਨਾਂ ਦੀ ਆਵਾਜ਼ ਦੀ ਜ਼ਿਆਦਾ ਪ੍ਰੋਬਲਮ।
ਅੱਛਾ ਜੀ, ਅੱਛਾ।
ਹਾਂਜੀ ਹਾਂ।
ਤੇ ਹੋਰ ਇਹਦੇ ਨਾਲ ਰਿਲੇਟਡ ਕੋਈ?
ਇਸ ਤੋਂ ਬਾਅਦ ਜੀ ਇਹਨੂੰ ਆਪਾਂ ਜਿਹੜੀ ਕੁਤਰਾ ਹੈਗਾ ਇਹਦਾ ਤਿੰਨ ਐਮ ਐਮ ਤੋਂ ਲੈ ਕੇ ਪੰਜ ਐਮ ਐਮ ਤੱਕ ਇਹ ਕਰ ਕਰਤਾ ਹੈਗਾ।
ਹੂੰ ਹਾਂ ਹਾਂ, ਪੰਜ ਐਮ ਐਮ ਤੱਕ।
ਹਾਂਜੀ ਹਾਂ, ਇਹ ਜਿਹੜੀ ਆਪਣੀ ਫੋਰ ਲਾਈਨ ਵਾਲੀ ਮਸ਼ੀਨ ਹੈਗੀ, ਇਹ ਪਝੱਤਰ ਹਾਰਸ ਪਾਵਰ ਟਰੈਕਟਰ 'ਤੇ ਚੱਲਦੀ ਹੈ।
ਅੱਛਾ, ਕਿੰਨੀ ਕਿੰਨੀ ਕਪੈਸਿਟੀ ਚੱਲ ਲੈਂਦਾ ਇਹ, ਜਿੰਨੀ ਕੁ ਪਾਵਰ ਵਗੈਰਾ ਜਾਂ ਕੁਛ ਕਹਿ ਲਾ ਐਚ ਪੀ?
ਇਹ ਇਹ ਪਝੱਤਰ ਹਾਰਸ ਪਾਵਰ ਟਰੈਕਟਰ 'ਤੇ ਚੱਲਦਾ ਜੀ। ਇਹਦੀ ਕਪੈਸਿਟੀ ਹੈਗੀ ਹੈ ਇੱਕ ਘੰਟੇ ਦੇ ਵਿੱਚ ਇੱਕ ਕਿੱਲਾ ਕੱਢ ਦਿੰਦਾ ਹੈਗਾ।
ਹਾਂਜੀ। ਇੱਕ ਘੰਟੇ 'ਚ ਇੱਕ ਕਿੱਲਾ ਕੱਢਦਾ, ਤੇ ਵੀ ਮਤਲਬ ਦਸ ਘੰਟੇ ਦਸ ਕਿੱਲੇ ਹੋ ਗਏ।
ਹਾਂਜੀ ਹਾਂ, ਇੱਕ ਘੰਟੇ ਡੇਢ ਘੰਟੇ ਦੇ ਵਿੱਚ ਕੱਢ ਦਿੰਦਾ। ਹਾਂਜੀ ਹਾਂਜੀ ਹਾਂ।
ਤੇ ਸਾਰੀ ਦਿਹਾੜੀ 'ਚ ਇੰਨੀ ਕਪੈਸਿਟੀ ਰੱਖਦਾ ਜਾਂ ਘਟਦਾ ਵੱਧਦਾ ਵੀ ਹੈ ਜਾਂ ਕੋਈ ਦਬ ਜਾਂਦਾ?
ਦੇਖੋ, ਮੱਕੀ 'ਤੇ ਡਿਪੈਂਡ ਆ ਜੀ, ਜਦੋਂ ਆਪਣੇ ਖੇਤ ਲ ਨੇੜੇ ਨੇੜੇ ਨੇ ਜੀ, ਫਿਰ ਉਸ ਹਿਸਾਬ ਨਾਲ ਜੀ।
ਨੇੜੇ ਕਾ ਵਧੀਆ ਤਕੜੀ ਪੈਲੀ ਚੋਂ ਹੋਵੇ ਤਾਂ ਕਈ ਵਾਰ ਟਾਂਡਾ ਵੀ ਮੋਟਾ ਹੋ ਜਾਂਦਾ ਜਾਂ ਕਦੇ ਮਜ਼ਬੂਤ ਹੋ ਜਾਂਦਾ।
ਟਾਂਡਾ ਵੀ ਮੋਟਾ ਹੋ ਜਾਂਦਾ ਜੀ। ਹਾਂ, ਅਤੇ ਉਸ ਤੋਂ ਬਾਅਦ ਆਪਣੀ ਜਿਹੜੀ ਕਿਸਾਨ ਨੂੰ ਮਸ਼ੀਨ ਦੀ ਲੋੜ ਹੈ, ਮਸ਼ੀਨ ਵੀ ਆਪਣੇ ਕੋਲ ਅਵੇਲੇਬਲ ਹੈ।
ਤੇ ਹਾਂਜੀ
ਅਗਰ ਟੋਕਰੀ ਦੀ ਜ਼ਰੂਰਤ ਹੈ ਤਾਂ ਟੋਕਰੀ ਵੀ ਅਵੇਲੇਬਲ ਹੈ, ਅਤੇ ਸਟੀਅਰਿੰਗ ਦੀ ਲੋੜ ਹੈ ਤਾਂ ਸਟੀਅਰਿੰਗ ਵੀ।
ਹਾਂਜੀ, ਠੀਕ ਆ।
ਮੈਂ ਜੀ ਭਾਈ ਲੈ
ਤੁਸੀਂ ਸਾਰੀਆਂ ਚੀਜ਼ਾਂ ਰੱਖਦੇ ਹੋ,
ਸਾਰਾ ਕੰਪਲੀਟ ਕਿੱਟ ਕਰਕੇ ਤਿਆਰ।
ਲੈ ਲਓ, ਲੈ ਲਓ, ਆ ਲੈ ਲਓ ਵੱਡਾ,
ਫਿੱਟ ਕਰਕੇ ਦਿੰਦੇ ਆ। ਤੇ ਇਹਨਾਂ ਦਾ ਰੇਟ ਦਾ ਵੀ ਡਿਫਰੈਂਸ ਹੁੰਦਾ ਜੇ ਇਕੱਲੇ ਇਕੱਲੀ ਚੀਜ਼ ਲੈਣੀ ਹੋਵੇ ਜੇ ਕਿਸੇ ਨੇ ਜਾਂ?
ਆ ਚੱਕ ਲਓ, ਲੈ ਲਓ।
ਹਾਂਜੀ ਹਾਂ, ਹਰ ਇੱਕ ਚੀਜ਼ ਦਾ ਅਲੱਗ-ਅਲੱਗ ਰੇਟ ਹੈ ਜੀ। ਆਪਾਂ ਕੋਈ ਵੀ ਆਪਣੇ ਕਿਸਾਨ ਮਿਲਣਾ ਚਾਹੁੰਦਾ ਤਾਂ ਆਪਣੇ ਨੰਬਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦਾ।
ਹਾਂਜੀ
ਆਪਣਾ ਨੰਬਰ ਹੈਗਾ ਅਠਾਸੀ ਸੱਤ ਸੌ ਪੱਚੀ ਤੇਤੀ ਚਾਰ ਸੌ ਸੱਠ।
ਹਾਂਜੀ।
ਦੂਸਰਾ ਨੰਬਰ ਹੈਗਾ ਆਪਣਾ ਅਠਾਨਵੇਂ ਇੱਕ ਸੌ ਪੰਤਾਲੀ ਤੇਤੀ ਚਾਰ ਸੌ ਨੌ।
ਅੱਛਾ, ਤੇ ਤੁਹਾਡਾ ਫਰਮ ਦਾ ਨਾਮ ਦੁਬਾਰਾ ਦੱਸ ਦਿਓ ਤੇ ਇਹ ਐਡਰੈਸ ਦੱਸ ਦਿਓ ਬਾਈ ਜੀ।
ਆਪਣਾ RANDHIR GROUP ਦੇ ਨਾਮ 'ਤੇ ਆਪਣੀ ਫਰਮ ਹੈ ਜੀ, ਠੀਕ ਹੈ, ਵਿਲੇਜ ਘਰਾਚੋਂ, ਡਿਸਟ੍ਰਿਕਟ ਸੰਗਰੂਰ, ਪੰਜਾਬ।
ਹਾਂਜੀ। ਤੇ ਜੇ ਕਿਸੇ ਨੇ ਵੀ ਇਹਨਾਂ ਦਾ ਪ੍ਰੋਡਕਟ ਖਰੀਦਣਾ ਹੋਵੇ ਤੇ ਮੈਂ ਤੁਹਾਡਾ Jaggi khai wala ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਪਰ ਇਹਨਾਂ ਨੰਬਰਾਂ 'ਤੇ ਸੰਪਰਕ ਜ਼ਰੂਰ ਕਰ ਲਿਓ ਵੀ ਜਿਨ੍ਹਾਂ ਨੇ ਇਹਨਾਂ ਦਾ ਕੋਈ ਪ੍ਰੋਡਕਟ ਖਰੀਦਣਾ ਹੋਵੇ ਜਾਂ ਕੋਈ ਵੀ ਇਹਨਾਂ ਨੇ ਉਹਨਾਂ ਦੀ ਫੋਟੋਗ੍ਰਾਫੀ ਲੈਣੀ ਹੈ ਜਾਂ ਕੋਈ ਉਹਦੇ ਬਾਰੇ ਜਾਣਕਾਰੀ ਲੈਣੀ ਹੈ, ਇਹਨਾਂ ਤੋਂ ਲੈ ਸਕਦੇ ਹੋ ਫੋਨਾਂ ਦੇ ਉੱਪਰ। ਮੈਂ ਤੁਹਾਡਾ Jaggi khai wala, ਸਤਿ ਸ਼੍ਰੀ ਅਕਾਲ ਜੀ।